ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ B A semester four Punjabi elective ਦੇ ਵਿੱਚ ਇੱਕ ਇੰਪੋਰਟੈਂਟ ਕੁਐਸਚਨ ਕਰਨ ਜਾ ਰਹੇ ਹਾਂ। ਈਸਾਈ ਮਿਸ਼ਨਰੀਆਂ ਦਾ ਪੰਜਾਬੀ ਸਾਹਿਤ ਨੂੰ ਕੀ ਦੇਣ ਹੈ, ਉਹਦੇ ਬਾਰੇ ਇੱਕ ਨੋਟ ਲਿਖਣਾ। ਆਓ ਫਿਰ ਸ਼ੁਰੂ ਕਰਦੇ ਹਾਂ। ਈਸਾਈ ਮਿਸ਼ਨਰੀਆਂ ਦੀ ਪੰਜਾਬੀ ਸਾਹਿਤ ਨੂੰ ਦੇਣ ਬਾਰੇ ਇੱਕ ਨੋਟ ਲਿਖੋ। ਅੰਗਰੇਜ਼ਾਂ ਦੇ ਪੰਜਾਬ ਉੱਤੇ ਕਬਜ਼ੇ ਮਗਰੋਂ ਈਸਾਈ ਮਿਸ਼ਨਰੀਆਂ ਨੇ ਈਸਾਈ ਮਤ ਦੇ ਪ੍ਰਚਾਰ ਅਤੇ ਪੰਜਾਬੀਆਂ ਵਿੱਚ ਆਪਣੀ ਥਾਂ ਬਣਾਉਣ ਲਈ ਯੋਜਨਾਬੱਧ ਕੰਮ ਕੀਤੇ ਤੇ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਨਾਲ ਪੰਜਾਬੀ ਵਾਰਤਕ ਨੂੰ ਬਹੁਤ ਲਾਭ ਪੁੱਜਾ। ਈਸਾਈ ਮਿਸ਼ਨਰੀਆਂ ਨੇ ਸਭ ਤੋਂ ਪਹਿਲਾਂ ਅਠਾਰਾਂ ਸੌ ਅਠਾਰਾਂ ਪੰਜਾਬੀ ਅੰਜੀਲ ਦੇ ਉਲੱਥੇ ਕੀਤੇ। ਈਸਾਈ ਮਿਸ਼ਨਰੀਆਂ ਨੇ ਸਭ ਤੋਂ ਪਹਿਲਾਂ ਅਠਾਰਾਂ ਸੌ ਅਠਾਰਾਂ ਪੰਜਾਬੀ ਵਿੱਚ ਅਜੀਲ ਅੰਜੀਲ ਦੇ ਉਲੱਥੇ ਕੀਤੇ। ਫਿਰ ਉਹਨਾਂ ਦੀਆਂ ਸਾਹਿਤਿਕ ਤੇ ਖੋਜ ਰੁਚੀਆਂ ਨੇ ਪੰਜਾਬੀ ਸਾਹਿਤ ਨੂੰ ਬਹੁਤ ਯੋਗਦਾਨ ਦਿੱਤਾ। ਉਹਨਾਂ ਪੰਜਾਬੀ ਬੋਲੀ ਦੇ ਵਿਆਕਰਨ ਲਿਖੇ ਅਤੇ ਸ਼ਬਦਕੋਸ਼ ਤਿਆਰ ਕੀਤੇ। ਕਈ ਅੰਗਰੇਜ਼ ਵਿਦਵਾਨਾਂ ਨੇ ਪੰਜਾਬੀ ਦੇ ਕਿੱਸਾਕਾਰ ਕਵੀਆਂ ਦੇ ਜੀਵਨ ਲਿਖੇ ਅਤੇ ਉਹਨਾਂ ਦੀਆਂ ਰਚਨਾਵਾਂ ਬਾਰੇ ਆਪਣੀ ਆਲੋਚਨਾਤਮਕ ਟਿੱਪਣੀਆਂ ਕੀਤੀਆਂ। ਉਹਨਾਂ ਨੇ ਪੰਜਾਬ ਦੇ ਪ੍ਰੀਤ ਜੋੜਿਆਂ ਦੀਆਂ ਕਹਾਣੀਆਂ ਸੰਭਾਲੀਆਂ, ਪੰਜਾਬੀ ਬੋਲੀ ਦੇ ਨਿਕਾਸ ਤੇ ਵਿਕਾਸ ਦਾ ਸਰਵੇਖਣ ਕੀਤਾ ਤੇ ਗੁਰੂ ਨਾਨਕ ਦੇਵ ਜੀ ਦੀਆਂ ਜਨਮ ਸਾਖੀਆਂ ਸੰਭਾਲੀਆਂ। ਉਹਨਾਂ ਰਤਨ ਸਿੰਘ ਭੰਗੂ ਤੋਂ ਪੰਥ ਪ੍ਰਕਾਸ਼ ਲਿਖਵਾਇਆ ਤੇ ਸ਼ਰਧਾ ਰਾਮ ਫਿਲੌਰੀ ਨੂੰ ਪੰਜਾਬੀ ਬਾਤਚੀਤ ਅਤੇ ਸਿੱਖ ਰਾਜ ਦੀ ਵਿਥਿਆ ਲਿਖਣ ਦੀ ਪ੍ਰੇਰਨਾ ਦਿੱਤੀ। ਵਿੱਦਿਆ ਵਿਭਾਗ ਰਾਹੀਂ ਸਕੂਲਾਂ ਤੇ ਕਾਲਜਾਂ ਦੇ ਵਿੱਚ ਪੰਜਾਬੀ ਦੀ ਪੜ੍ਹਾਈ ਜਾਰੀ ਕੀਤੀ। ਓਰੀਐਂਟਲ ਕਾਲਜ ਲਾਹੌਰ ਦੇ ਵਿੱਚ ਗਿਆਨੀ, ਵਿਦਵਾਨੀ ਤੇ ਬੁੱਧੀਮਾਨੀ ਦੀਆਂ ਕਲਾਸਾਂ ਜਾਰੀ ਕੀਤੀਆਂ। ਸ਼੍ਰੀ ਰਾਮਪੁਰ ਵਿੱਚ ਕੰਮ ਕਰ ਰਹੇ ਅੰਗਰੇਜ਼ਾਂ ਅਤੇ ਈਸਾਈ ਪ੍ਰਚਾਰ ਕੇਂਦਰ ਦੇ ਭਾਸ਼ਾ ਵਿਗਿਆਨੀ ਡਾਕਟਰ ਕੈਰੀ ਦੀ ਨਿਗਰਾਨੀ ਹੇਠ ਅਠਾਰਾਂ ਸੌ ਬਾਰਾਂ ਦੇ ਵਿੱਚ ਪਹਿਲੀ ਵਾਰ ਪੰਜਾਬੀ ਵਿਆਕਰਨ ਤਿਆਰ ਹੋਇਆ। ਅਠਾਰਾਂ ਸੌ ਅਠੱਤਰ ਦੇ ਵਿੱਚ ਲੈਫਟੀਨੈਂਟ ਲੀਚ ਨੇ ਜਰਨਲ ਏਸ਼ੀਆਟਿਕ ਸੁਸਾਇਟੀ ਬੰਗਾਲ ਵਿੱਚ ਪੰਜਾਬੀ ਗ੍ਰਾਮਰ ਬਾਰੇ ਲੇਖ ਛਪਵਾਏ। ਥੀਮਸ ਜੋਤਨ ਨੇ ਅਠਾਰਾਂ ਸੌ ਬਾਨਵੇਂ ਤੋਂ ਅਠਾਰਾਂ ਸੌ ਨੜਿਨਵੇਂ ਦੇ ਵਿੱਚ ਭਾਰਤੀ ਬੋਲੀਆਂ ਦਾ ਤੁਲਨਾਤਮਕ ਵਿਆਕਰਨ ਲਿਖਿਆ, ਜਿਸ ਵਿੱਚ ਪੰਜਾਬੀ ਦਾ ਵਿਆਕਰਨ ਵੀ ਸ਼ਾਮਲ ਸੀ। ਫਿਰ ਡਾਕਟਰ ਹਾਰਨਲੇ, ਪਾਦਰੀ ਕਨਿੰਘਮ ਤੇ ਗ੍ਰਾਹਮ ਨਿਊਟਨ ਨੇ ਵੀ ਪੰਜਾਬੀ ਵਿਆਕਰਨ ਉੱਤੇ ਕੰਮ ਕੀਤਾ। ਐਡਲੰਗ ਜਾਹਨ ਵਿਸਪੋਰਟ ਨੇ ਅਠਾਰਾਂ ਸੌ ਛੇ ਅਠਾਰਾਂ ਸੌ ਸੱਤ ਦੇ ਵਿੱਚ ਪੰਜਾਬੀ ਭਾਸ਼ਾ ਬਾਰੇ ਜਰਮਨ ਬੋਲੀ ਵਿੱਚ ਵਿਦਵਤਾ ਭਰਿਆ ਲੇਖ ਲਿਖਿਆ। ਡਾਕਟਰ ਆਰਨੈਸਟ ਟਰੈਂਪ ਨੇ ਅਠਾਰਾਂ ਸੌ ਸਤੱਤਰ ਦੇ ਵਿੱਚ, ਫਰੈਡਰਿਕ ਪਿਨਕਾਟ ਨੇ ਅਠਾਰਾਂ ਸੌ ਛਿਆਸੀ ਦੇ ਵਿੱਚ, ਮੈਕਾਲਿਫ ਨੇ ਉੱਨੀ ਸੌ ਨੌ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਲੱਥੇ ਕਰਨ ਦਾ ਕੰਮ ਕੀਤਾ। ਯੂਰਪੀਅਨਾਂ ਨੇ ਲੋਕ ਗੀਤ ਇਕੱਠੇ ਕਰਨ ਦੇ ਵਿੱਚ ਵੀ ਮਹੱਤਵਪੂਰਨ ਹਿੱਸਾ ਪਾਇਆ। ਇਸ ਸੰਬੰਧੀ ਸਟੀਲ ਤੇ ਰਿਚਰਡ ਟੈਂਪਲ ਨੇ ਅਠਾਰਾਂ ਸੌ ਅੱਸੀ ਤਿਰਾਸੀ ਅਤੇ ਅਠਾਰਾਂ ਸੌ ਅਠਾਨਵੇਂ ਦੇ ਵਿੱਚ, ਰਿਚਰਡ ਟੈਂਪਲ ਨੇ ਅਠਾਰਾਂ ਸੌ ਪਚਾਸੀ ਵਿੱਚ, ਥਾਰਨਟ ਥਾਰਨ ਥਾਰਨਟਨ ਥਾਰਨਟਨ ਨੇ, ਐਚ ਏ ਰੋਜ਼ ਨੇ ਉੱਨੀ ਸੌ ਛੇ ਤੇ ਸਵਿੰਟਨ ਨੇ ਉੱਨੀ ਸੌ ਛੇ ਦੇ ਵਿੱਚ ਕੰਮ ਕੀਤਾ। ਮਿਸਟਰ ਲਾਇਲ ਨੇ ਅਠਾਰਾਂ ਸੌ ਚੌਦਾਂ ਵਿੱਚ ਕਾਂਗੜੇ ਦੇ ਇਲਾਕੇ ਤੇ ਵਾਰਕ ਨੇ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੀਆਂ ਅਖੌਤਾਂ ਇਕੱਠੀਆਂ ਕਰਨ ਦਾ ਮਹੱਤਵਪੂਰਨ ਕੰਮ ਕੀਤਾ। ਪਾਦਰੀ ਸੋਨੀਵੀਅਰ ਨੇ ਲੁਧਿਆਣਾ ਮਿਸ਼ਨ ਦੁਆਰਾ ਅਠਾਰਾਂ ਸੌ ਛਿਆਲੀ ਦੇ ਵਿੱਚ ਪੰਜਾਬੀ ਮੁਹਾਵਰੇ ਛਾਪੇ। ਫਿਰ ਉਸ ਨੇ ਨਿਊਟਨ ਨਾਲ ਰਲ ਕੇ ਅਠਾਰਾਂ ਸੌ ਚੁਰੰਜਾ ਵਿੱਚ ਪੰਜਾਬੀ ਇੰਗਲਿਸ਼ ਡਿਕਸ਼ਨਰੀ ਛਾਪੀ। ਫਾਲਨ ਫਾਲਨ ਤੇ ਟੈਂਪਲ ਨੇ ਅਠਾਰਾਂ ਸੌ ਛਿਆਸੀ ਦੇ ਵਿੱਚ ਪੰਜਾਬੀ ਤੇ ਹੋਰਨਾਂ ਭਾਸ਼ਾਵਾਂ ਦੀਆਂ ਅਖੌਤਾਂ ਦੀ ਡਿਕਸ਼ਨਰੀ ਛਾਪੀ। ਮੈਕਨੋਚੀ ਨੇ ਅਠਾਰਾਂ ਸੌ ਨੱਬੇ ਦੇ ਵਿੱਚ ਖੇਤੀਬਾੜੀ ਦੀਆਂ ਅਖੌਤਾਂ ਛਪਵਾਈਆਂ। ਇਸੇ ਖੇਤਰ ਵਿੱਚ ਡਨਲਪ, ਸਮਿਥ, ਹੇਅਰਜ਼, ਜਿਊਕਸ, ਸਟਾਰਕਿਤ, ਓਬਰ ਨੇ ਕੰਮ ਕੀਤਾ। ਗ੍ਰਾਹਮ ਨੇ ਉੱਨੀ ਸੌ ਚਾਰ ਦੇ ਵਿੱਚ ਪੰਜਾਬੀ ਵਿਆਕਰਨ ਛਾਪਣ ਤੋਂ ਇਲਾਵਾ ਉੱਨੀ ਸੌ ਨੌ ਦੇ ਵਿੱਚ ਪੰਜਾਬੀ ਡਿਕਸ਼ਨਰੀ ਦਾ ਸਪਲੀਮੈਂਟ ਤਿਆਰ ਕੀਤਾ। ਉੱਨੀ ਸੌ ਚੌਦਾਂ ਵਿੱਚ ਉਸਨੇ ਲੰਡਨ ਤੋਂ ਪੰਜਾਬੀ ਰੀਡਰ ਛਪਵਾਇਆ। ਜੀ ਡਬਲਿਊ ਕੈਂਟਰ ਨੇ ਵਪਾਰਕ ਤੇ ਮਹਾਜਨੀ ਲਿਪੀਆਂ ਦੀ ਖੋਜ ਕੀਤੀ। ਪੰਜਾਬੀ ਭਾਸ਼ਾ ਵਿਗਿਆਨ ਨੂੰ ਪ੍ਰਫੁੱਲਤ ਕਰਨ ਲਈ ਵੀ ਯੂਰਪੀਅਨਾਂ ਨੇ ਬਹੁਤ ਕੰਮ ਕੀਤਾ। ਇਸ ਖੇਤਰ ਵਿੱਚ ਬੀਮਜ਼, ਜਾਹਨ ਟਾਲਬੋਟ ਤੇ ਸਰ ਇਬਸਟਨ ਦੇ ਨਾਂ ਵਰਣਨਯੋਗ ਹਨ। ਐਚ ਏ ਰੋਸ਼ ਨੇ ਧਰਮਾਂ ਦੀਆਂ ਸੰਕੇਤਾਵਲੀਆਂ ਇਕੱਠੀਆਂ ਕਰਕੇ ਛਾਪੀਆਂ ਤੇ ਨਿਰੋਲ ਪੰਜਾਬੀ ਡਿਕਸ਼ਨਰੀ ਬਾਰੇ ਪਹਿਲਾ ਵਿਸਥਾਰ ਭਰਿਆ ਲੇਖ ਉੱਨੀ ਸੌ ਅੱਠ ਤੋਂ ਉੱਨੀ ਸੌ ਬਾਰਾਂ ਤੱਕ ਕਈ ਕਿਸ਼ਤਾਂ ਦੇ ਵਿੱਚ ਛਾਪਿਆ।
ਇਸੇ ਤਰ੍ਹਾਂ ਕਾਲਬਰੁੱਕ ਨੇ ਪੁਰਾਤਨ ਜਨਮ ਸਾਖੀ ਦੀ ਸੰਭਾਲ ਕੀਤੀ। ਮੈਕਾਲਿਫ ਨੇ ਹਾਫਜ਼ਾਬਾਦ ਵਾਲੀ ਜਨਮ ਸਾਖੀ ਸੰਭਾਲੀ। ਅੰਗਰੇਜ਼ਾਂ ਵੱਲੋਂ ਚਾਲੂ ਕੀਤੀ ਗਈ ਵਿੱਦਿਆ ਪ੍ਰਣਾਲੀ ਵਿੱਚ ਪੰਜਾਬੀ ਇੱਕ ਮਜ਼ਮੂਨ ਵਜੋਂ ਲਾਗੂ ਹੋਈ। ਅਠਾਰਾਂ ਸੌ ਬਿਆਸੀ ਵਿੱਚ ਪੰਜਾਬ ਪੰਜਾਬ ਯੂਨੀਵਰਸਿਟੀ ਦੇ ਬਣਨ 'ਤੇ ਪੰਜਾਬ ਦੀ ਪੜ੍ਹਾਈ ਦਾ ਬਕਾਇਦਾ ਪ੍ਰਬੰਧ ਕੀਤਾ ਗਿਆ। ਪੰਜਾਬ ਦੇ ਫੌਜੀ ਸਿਪਾਹੀਆਂ ਲਈ ਇੱਕ ਪੰਜਾਬੀ ਦਾ ਅਖਬਾਰ ਕੱਢਿਆ। ਡਾਕਟਰ ਸ਼੍ਰੀ ਅਰਸਨ ਨੇ ਪੰਜਾਬੀ ਸਮੇਤ ਭਾਰਤੀ ਭਾਸ਼ਾਵਾਂ ਬਾਰੇ ਮਹੱਤਵਪੂਰਨ ਖੋਜ ਕੀਤੀ। ਇਸ ਪ੍ਰਕਾਰ ਈਸਾਈ ਪਾਦਰੀਆਂ ਦੀ ਪੰਜਾਬੀ ਸਾਹਿਤ ਨੂੰ ਦੇਣ ਮਹੱਤਵਪੂਰਨ ਹੈ।